ਨਾਭਾ ਵਿਖੇ ਭਿਆਨਕ ਸੜਕ ਹਾਦਸੇ ਵਿੱਚ ਤਿੰਨ ਮੌਤਾਂ। ਨਾਭਾ ਪਟਿਆਲਾ ਰੋਡ ਤੇ ਰੋਟੀ ਪੁਲ ਨੇੜੇ ਇੱਕ ਸੜਕ ਹਾਦਸੇ ਵਿੱਚ ਇੱਕ ਪੋਲੋ ਕਾਰ ਅਤੇ ਇੱਕ ਆਡੀ ਕਾਰ ਦੀ ਟੱਕਰ ਹੋ ਗਈ। ਪ੍ਰਵੀਨ ਕੁਮਾਰ ਮਿੱਤਲ ਗੋਗੀ ਨਾਭਾ ਅਤੇ ਉਸਦੀ ਪਤਨੀ ਨੇਹਾ ਮਿੱਤਲ ਦੀ ਮੌਤ ਹੋ ਗਈ। ਨਾਭਾ ਵਿੱਚ ਸੋਗ ਦੀ ਲਹਿਰ ਦੌੜ ਗਈ। ਪਟਿਆਲਾ ਦਾ ਰਹਿਣ ਵਾਲਾ ਅਮਨਜੋਤ ਸਿੰਘ ਦੂਜੀ ਆਡੀ ਕਾਰ ਚਲਾ ਰਿਹਾ ਸੀ। ਰੋਟੀ ਪੁਲ ਪੁਲਿਸ ਸਟੇਸ਼ਨ ਦੇ ਇੰਚਾਰਜ ਜਸਵਿੰਦਰ ਸਿੰਘ ਅਤੇ ਐਮਸੀ ਗੁਰਸੇਵਕ ਸਿੰਘ ਗੋਲੂ ਨੇ ਪ੍ਰੈਸ ਨਾਲ ਜਾਣਕਾਰੀ ਸਾਂਝੀ ਕੀਤੀ। ਤੁਸੀਂ ਦੇਖ ਰਹੇ ਹੋ News Reader Punjab ਤੇ ਨਾਭਾ ਤੋਂ ਗੁਰਪ੍ਰੀਤ ਸਿੰਘ ਬਰਾਸਟ ਦੀ ਰਿਪੋਰਟ।
ਪ੍ਰਧਾਨ ਜੀ, ਜਿਹੜਾ ਇੱਕ ਤੁਹਾਡੇ ਮਹੱਲੇ 'ਚ ਐ- ਐਕਸੀਡੈਂਟ ਹੋਇਆ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੜਾ ਦੁਖਦਾਈ ਖਬਰ ਆ ਸਾਰੇ ਮੁਹੱਲੇ ਲਈ, ਸਾਰੇ ਨਾਭੇ ਸ਼ਹਿਰ ਲਈ। ਇੱਕ ਵਧੀਆ ਵਿਅਕਤੀ ਜਿਨ੍ਹਾਂ ਨੇ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਪ੍ਰਵੀਨ ਗੋਗੀ ਜੀ ਦਾ। ਤੁਸੀਂ ਅਕਸਰ ਦੇਖਿਆ ਹੋਣਾ ਉਹਨਾਂ ਨੂੰ ਮੰਦਰਾਂ ਦੇ ਵਿੱਚ ਸੇਵਾ ਕਰਦੇ ਹੋਏ ਅਤੇ ਸ਼ਮਸ਼ਾਨ ਘਾਟ ਦੇ ਵਿੱਚ ਸੇਵਾ ਕਰਦੇ ਹੋਏ। ਮੈਂ ਕਹਿੰਦਾ ਮੁਹੱਲੇ ਦੇ ਵਿੱਚ ਵੀ ਉਹ ਜਿੱਥੇ ਵੀ ਸਾਡਾ ਅਸੀਂ ਸਾਨੂੰ ਲੋੜ ਹੁੰਦੀ ਸੀ, ਉਹ ਮੂਹਰੇ ਹੋ ਕੇ ਸੇਵਾ ਨਿਭਾਉਂਦੇ ਸੀ। ਬੜੀ ਦੁੱਖ ਦੀ ਗੱਲ ਹੋਈ ਕਿ ਰਾਤ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਪਤਨੀ ਨੇਹਾ ਮਿੱਤਲ ਜੀ ਅਤੇ ਪ੍ਰਵੀਨ ਗੋਗੀ ਜੀ ਦੀ ਡੈਥ ਹੋ ਗਈ।
ਇੱਕ ਰਾਤ ਕੋਈ ਐਕਸੀਡੈਂਟ ਹੋਇਆ ਰੋਟੀ ਦੇ ਪੁਲਾਂ ਤੇ, ਨਾਭਾ ਪਟਿਆਲਾ ਰੋਡ ਤੇ, ਉਹਦੇ ਬਾਰੇ ਕੁਝ ਜਾਣਕਾਰੀ ਚਾਹੀਦੀ ਸੀ।
ਹਾਂਜੀ। ਹਾਂਜੀ, ਸਾਡੇ ਕੋਲੇ ਬਰੋਡ ਡੈਡ ਬੋਡੀ ਆਈ ਸੀਗੀ ਅਮਨਜੋਤ ਸਿੰਘ ਦੀ।
ਠੀਕ ਹੈ ਜੀ।
ਉੱਥੋਂ ਹੀ ਸਾਨੂੰ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ ਰੋਡੀ ਪੁਲਾਂ ਦੇ ਉੱਤੇ, ਤੇ ਉਹਨਾਂ ਨੇ ਹੀ ਸਾਨੂੰ ਦੱਸਿਆ ਵੀ ਇੱਕ ਡੈੱਡ ਬੋਡੀ ਹੋਰ ਆ ਰਹੀ ਹੈ।
ਠੀਕ। ਠੀਕ ਹੈ।
ਜੋ ਅਮਨਜੋਤ ਸਿੰਘ ਦੀ ਬੋਡੀ ਲੈ ਕੇ ਆਏ ਸੀਗੇ, ਉਹ ਲੈ ਕੇ ਆਏ ਸੀ, ਬਰੋਡ ਡੈਡ ਸੀਗਾ।
ਠੀਕ ਹੈ।
ਅਸੀਂ ਨੇ ਫਿਰ ਵੀ ਕੋਸ਼ਿਸ਼ ਕੀਤੀ ਆਪਣੀ ਜੋ ਕਰਨੀ ਸੀ, ਤੇ ਉਹ ਨਹੀਂ ਉਹਨੇ ਰਿਸਪੌਂਸ ਦਿੱਤਾ।
ਠੀਕ ਹੈ। ਠੀਕ ਹੈ।
ਉਹਦੀ ਡੈੱਡ ਬੋਡੀ ਨੂੰ ਅਸੀਂ ਨੇ ਡਿਕਲੇਅਰ ਕਰਕੇ ਡੈੱਡ ਡਿਕਲੇਅਰ ਕਰਕੇ ਉਸ ਨੂੰ ਅਸੀਂ ਮੋਰਚਰੀ 'ਚ ਸ਼ਿਫਟ ਕਰਤਾ। ਉਹਦੀ ਡੈੱਡ ਬੋਡੀ ਆਈ ਸੀ ਸਾਡੇ ਕੋਲੇ ਪੌਣੇ ਗਿਆਰਾਂ ਵਜੇ।
ਠੀਕ ਹੈ। ਠੀਕ ਹੈ ਜੀ।
ਫਿਰ ਸਾਡੇ ਕੋਲੇ ਦੂਸਰੀ ਡੈੱਡ ਬੋਡੀ ਆਈ ਹੈ ਬਰੋਡ ਡੈੱਡ ਗਿਆਰਾਂ ਵੀਹ ਦੇ ਉੱਤੇ, ਜੋ ਕਿ ਫੀਮੇਲ ਸੀ, ਪੰਜਾਹ ਪਲੱਸ ਇਹਨਾਂ ਦੀ ਏਜ ਹੈ, ਨੇਹਾ ਮਿੱਤਲ ਨਾਮ ਹੈ ਉਹਨਾਂ ਦਾ।
ਠੀਕ ਹੈ ਜੀ। ਠੀਕ ਹੈ ਜੀ। ਇਹ ਦੋ ਦੋਏ ਮੋਚਰੀ 'ਚ ਪਈ ਨੇ?
ਤੇ ਦੋਨੋਂ ਦੋਨੋਂ ਮੋਰਚਰੀ 'ਚ।
ਠੀਕ ਹੈ।
ਹਾਂਜੀ ਸਰ, ਜਿਹੜਾ ਰਾਤ ਐਕਸੀਡੈਂਟ ਹੋਇਆ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਇਹ ਇੱਕ ਗੱਡੀ ਆ ਰਹੀ ਸੀਗੀ ਵੋਕਸਵੈਗਨ ਦੀ ਪਟਿਆਲਾ ਸਾਈਡ ਤੋਂ, ਨਾਭੇ ਦੇ ਰਹਿਣ ਵਾਲੇ ਸੀਗੇ, ਪ੍ਰਵੀਨ ਮਿੱਤਲ ਜੀ ਸੀਗੇ ਤੇ ਉਹਨਾਂ ਦੀ ਮਿਸਿਸ ਨਾਲ ਸੀਗੀ। ਤੇ ਇਹ ਜਦੋਂ ਇੱਥੇ ਜੋੜਟੀ ਖਾਸ ਦੇ ਕੋਲ ਪਹੁੰਚੇ ਹੈਗੇ ਆ, ਅਚਾਨਕ ਇੱਕ ਗੱਡੀ ਨਾਭੇ ਸਾਈਡ ਤੋਂ ਗਈ, ਆਡੀ ਗੱਡੀ ਸੀਗੀ, ਤੇ ਉਹਨਾਂ ਦੀ ਆਪਸ ਦੇ ਵਿੱਚ ਜ਼ਬਰਦਸਤ ਟੱਕਰ ਹੋਈ, ਜਿਨ੍ਹਾਂ ਨੂੰ ਹਸਪਤਾਲ ਭੇਜਿਆ ਗਿਆ। ਹਸਪਤਾਲ ਐਸਐਸਐਫ ਦੀ ਮਦਦ ਨਾਲ ਤੇ ਲੋਕ ਰਾਹਗੀਰਾਂ ਦੀ ਮਦਦ ਨਾਲ। ਉਸ ਤੋਂ ਬਾਅਦ ਇਹਨਾਂ ਨੇ ਤਿੰਨਾਂ ਦੀ ਜਿਹੜੇ ਹੈਗੇ ਆ, ਅ, ਕਾਰਾਂ ਦੇ ਡਰਾਈਵਰ ਅਤੇ ਸਵਾਰੀ ਦੀ ਡੈਥ ਹੋ ਗਈ ਹੈ। ਉਹਦੀ ਅਸੀਂ ਕਾਰਵਾਈ ਅਮਲ 'ਚ ਲਿਆਂਦੀ।
ਸਰ, ਦੂਜੀ ਪਾਰ ਦੂਜਾ ਬੰਦਾ ਕਿੱਥੇ ਦਾ ਸੀਗਾ ਜੀ ਉਹ?
ਇਹ ਪਟਿਆਲੇ ਦਾ ਰਹਿਣ ਵਾਲਾ ਸੀਗਾ ਜੀ।
ਕੀ ਸਰ ਕੋਈ ਡਰਿੰਕ ਵਗੈਰਾ ਜਾਂ ਨਸ਼ਾ ਵਗੈਰਾ ਕੀਤਾ ਹੋਇਆ ਸੀਗਾ ਜੀ?
ਨਹੀਂ ਨਹੀਂ, ਇੱਦਾਂ ਦਾ ਅਜੇ ਫਿਲਹਾਲ ਸਾਡੇ ਕੋਲ ਕੋਈ ਨਹੀਂ। ਪੋਸਟਮਾਰਟਮ ਕਰਾਵਾਂਗੇ, ਮੈਡੀਕਲ ਹੋਊਗਾ, ਉਹਦੇ 'ਚ ਦੇਖਿਆ ਜਾਊ।
ਗੱਡੀ ਦੇ ਵਿੱਚੋਂ ਜਿਸ ਤਰ੍ਹਾਂ ਦੇਖ ਰਹੇ ਹਾਂ ਸਰ ਵੀ ਦਾਰੂ ਦੀਆਂ ਬੋਤਲਾਂ ਵੀ ਮਿਲੀਆਂ ਹੋਈਆਂ ਨੇ ਜੀ।
ਅਮ ਦਾਰੂ ਦੀ ਬੋਤਲ ਅਜੇ ਅਸੀਂ ਲਵਾਂਗੇ, ਕਬਜ਼ੇ 'ਚ ਲਵਾਂਗੇ, ਜੋ ਵੀ ਜਿਸ ਤਰ੍ਹਾਂ ਵੀ ਹੋਊਗਾ ਕਾਰਵਾਈ ਅਮਲ 'ਚ ਲਿਆਵਾਂਗੇ ਪ੍ਰੋਪਰ ਜੋ।